ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਬੇਹੱਦ ਬਵਾਲ ਹੋਇਆ, ਉਸ ਤੋਂ ਬਾਅਦ ਸਟ੍ਰਾਈਕ ਕਰ ਦਿੱਤੀ ਗਈ। ਬੇਸ਼ੱਕ ਵਕੀਲ ਸਟ੍ਰਾਈਕ ਤੇ ਪਰਤ ਆਏ, ਪਰ ਮਸਲਾ ਹਲੇ ਵੀ ਗਰਮਾਇਆ ਹੋਇਆ ਹੈ। ਸੋ ਗੱਲ Punjab Haryana High Court ਦੀ। ਹਾਈ ਕੋਰਟ ਦੇ ਵਿੱਚ ਵਕੀਲਾਂ ਵਿਚਾਲੇ ਹੋਈ ਝੜਪ ਦਾ ਮਾਮਲੇ ਦਾ ਹੁਣ ਹਾਈ ਕੋਰਟ ਨੇ ਨੋਟਿਸ ਲਿਆ ਹੈ ਔਰ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਮਾਮਲੇ 'ਚ ਇੱਕ ਕ੍ਰਾਸ DDR ਵੀ ਦਰਜ ਕੀਤੀ ਗਈ ਹੈ। ਬਾਰ ਦਾ ਇਹ ਕਹਿਣਾ ਹੈ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਕ੍ਰਾਸ DDR ਦਰਜ ਕੀਤੀ ਗਈ ਹੈ ਔਰ DDR 'ਚ ਕਿਸੇ ਨੂੰ ਨਾਮਜ਼ਦ ਨਹੀਂ ਕੀਤਾ ਗਿਆ। ਐਸੋਸੀਏਸ਼ਨ ਦੇ ਪ੍ਰਧਾਨ ਨੇ ਇਹ ਗੱਲ ਕਹੀ ਹੈ। ਉਹਨਾਂ ਕਿਹਾ ਕਿ ਹਾਈ ਕੋਰਟ ਨੇ DDR ਤੇ ਕਾਰਵਾਈ ਕਰਨ ਤੇ ਰੋਕ ਲਗਾਈ ਹੈ। ਐਸੋਸੀਏਸ਼ਨ ਦੇ ਪ੍ਰਧਾਨ ਕਹਿ ਰਹੇ ਨੇ ਕਿ ਸੋਮਵਾਰ ਨੂੰ ਹੁਣ ਇਸ ਮਾਮਲੇ ਤੇ ਅਗਲੀ ਸੁਣਵਾਈ ਹੋਣੀ ਹੈ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦਾ ਇਸ ਤੇ ਬਿਆਨ ਆਇਆ ਹੈ ਕਿ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਵੀ ਜਾਰੀ ਕੀਤਾ ਹੈ ਔਰ DDR ਜਿਹੜੀ ਦਰਜ ਕੀਤੀ ਗਈ ਹੈ ਉਸ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ DDR ਦੇ ਵਿੱਚ ਕਿਸੇ ਨੂੰ ਵੀ ਨਾਮਜ਼ਦ ਨਹੀਂ ਕੀਤਾ ਗਿਆ। ਕ੍ਰਾਸ DDR police ਵੱਲੋਂ ਦਰਜ ਕੀਤੀ ਗਈ ਹੈ ਔਰ ਹਾਈ ਕੋਰਟ ਨੇ ਉਸ ਕ੍ਰਾਸ DDR ਤੇ ਕਾਰਵਾਈ ਕਰਨ ਤੇ ਰੋਕ ਲਾਈ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਉਮੇਸ਼, ਕੀ ਕੁਛ ਰਿਹਾ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ 'ਚ ਔਰ ਜਿਹੜੀ ਕ੍ਰਾਸ DDR ਕੀਤੀ ਆ ਉਹਦਾ ਕੀ ਮਤਲਬ ਹੈ?
ਵਿਜੇ, ਪਹਿਲਾਂ ਜਿਸ ਹਿਸਾਬ ਨਾਲ ਲੜਾਈ ਹੋਈ ਸੀਗੀ ਔਰ ਇੱਕ ਐਲੀਗੇਸ਼ਨ ਲੱਗੇ ਸੀਗੇ ਕਿ ਜਿਹੜੇ ਐਡਵੋਕੇਟ ਨੇ ਨਿਹੰਗ ਬਾਣੇ ਵਿੱਚ ਸਿਮਰਨ ਸਿੰਘ ਬਲੇਸੀ, ਉਹਨਾਂ ਨੇ ਕੁਝ ਅਪਸ਼ਬਦ ਕਹੇ ਤੇ ਮਾਰਪੀਟ ਹੋਈ।
ਹੂੰ
ਲੇਕਿਨ ਹੁਣ Punjab Haryana High Court Bar Association ਦੇ ਸੈਕਟਰੀ ਗਗਨ ਜੰਮੂ ਨੇ ਇੱਕ ਲੈਟਰ ਲਿਖਿਆ ਸੀ ਚੀਫ ਜਸਟਿਸ ਨੂੰ।
ਹੂੰ
ਉਸ ਲੈਟਰ ਤੇ ਉੱਤੇ ਹੀ ਸੁਓ ਮੋਟੋ ਲਿਆ ਸੀ ਹਾਈ ਕੋਰਟ ਨੇ ਅੱਜ ਦੁਪਹਿਰੇ।
ਹੂੰ
ਅੱਜ ਹਾਈ ਕੋਰਟ ਨੇ ਸੁਓ ਮੋਟੋ ਲੈ ਲਿਆ ਸੀ ਔਰ ਲੈਟਰ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਜਿਹੜੀ ਮਹਿਲਾ ਵਕੀਲ ਹੈ ਰਵਨੀਤ ਕੌਰ, ਉਸ ਵਕੀਲ ਨੇ ਆਪਣੇ ਸੋਸ਼ਲ ਮੀਡੀਆ ਤੇ ਉੱਤੇ ਬਾਰ ਦੇ ਐਸੋਸੀਏਸ਼ਨ ਦੇ ਪਦਾਧਿਕਾਰੀਆਂ ਦੇ ਖਿਲਾਫ ਤੇ ਪਲੱਸ ਜੁਡੀਸ਼ਰੀ ਦੇ ਖਿਲਾਫ ਆਪੱਤੀਜਨਕ ਭਾਸ਼ਾ ਪੋਸਟਾਂ ਪਾਈ ਹੋਈਆਂ ਨੇ, ਪਲੱਸ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਔਰ ਹਲਕੀ ਧਾਰਾ ਲਾਈਆਂ ਗਈਆਂ ਨੇ। ਇਹ ਸਾਰੀ ਮੰਗ ਨੂੰ ਲੈ ਕੇ ਫਿਰ ਸੂਓ ਮੋਟੋ ਲਿਆ ਤੇ ਸੂਓ ਮੋਟੋ ਦੌਰਾਨ ਚੰਡੀਗੜ੍ਹ ਪ੍ਰਸ਼ਾਸਨ ਦੇ ਸੀਨੀਅਰ ਸਟੈਂਡਿੰਗ ਕਾਉਂਸਲ ਅਮਿਤ ਝਾਂਜੀ ਨੇ ਦੱਸਿਆ ਕਿ DDR ਦਾ FIR ਦਰਜ ਕਰ ਲਈ ਗਈ ਹੈ ਜੀ। ਅੱਗੇ ਦੀ ਜਿਹੜੀ ਕਾਰਵਾਈ ਹੈ, ਕਿਉਂਕਿ ਸਿਮਰਨ ਸਿੰਘ ਬਲੇਸੀ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ ਉਹ ਚੱਲ ਰਹੀ ਹੈ ਇਨਵੈਸਟੀਗੇਸ਼ਨ। ਫਿਰ ਜ਼ਿਕਰ ਆਇਆ ਕਿ ਪੁਲਿਸ ਨੇ ਇੱਕ ਕ੍ਰਾਸ DDR ਵੀ ਦਰਜ ਕੀਤੀ ਹੈ ਔਰ ਕ੍ਰਾਸ DDR ਦਰਜ ਕਿਉਂ ਕੀਤੀ ਹੈ? ਕਿਉਂਕਿ ਉਹਨਾਂ ਨੇ ਸਿਮਰਨ ਸਿੰਘ ਬਲੇਸੀ ਉਹਨਾਂ ਨੇ ਕਿਹਾ, ਕੰਪਲੇਂਟ ਦਿੱਤੀ ਹੈ ਕਿ ਮੇਰੇ ਉੱਤੇ ਵੀ ਵਕੀਲਾਂ ਨੇ ਉੱਥੇ ਹਮਲਾ ਕੀਤਾ, ਕਿ ਮੇਰੇ ਨਾਲ ਮਾਰਪੀਟ ਕੀਤੀ ਹੈ। ਇਹ ਕ੍ਰਾਸ DDR ਤਾਂ ਦਰਜ ਹੋਈ ਹੈ। ਇਹਦਾ ਵੀ ਜਦੋਂ ਜ਼ਿਕਰ ਆਇਆ, ਬਾਰ ਐਸੋਸੀਏਸ਼ਨ ਨੇ ਉੱਥੇ ਚੀਫ ਜਸਟਿਸ ਦੇ ਸਾਹਮਣੇ ਕਿਹਾ, ਤਾਂ ਫਿਰ ਚੀਫ ਜਸਟਿਸ ਨੇ ਇਸ ਨੂੰ ਕਿਹਾ ਕਿ ਇਸ DDR ਤੇ ਕੋਈ ਅੱਗੇ ਕਾਰਵਾਈ ਨਾ ਕੀਤੀ ਜਾਵੇ ਅਗਲੀ ਸੁਣਵਾਈ 'ਚ ਔਰ ਸੋਮਵਾਰ ਨੂੰ ਇਹ ਮਾਮਲੇ ਦੀ ਹੁਣ ਸੁਣਵਾਈ ਹੋਣੀ ਹੈ ਵਿਜੇ।
ਸੋ ਜਿਹੜੀ ਕ੍ਰਾਸ DDR ਕੀਤੀ ਹੈ ਉਮੇਸ਼, ਉਸ ਦੇ ਵਿੱਚ ਕਿਸੇ ਨੂੰ ਕੋਈ ਬਾਏ ਨੇਮ ਹੈ ਜਾਂ ਅਨਨੋਨ ਹੈ?
ਨਹੀਂ, ਉਹਦੇ ਵਿੱਚ ਕਿਸੇ ਨੂੰ ਨਾਮਜ਼ਦ ਨਹੀਂ ਕੀਤਾ ਗਿਆ ਵਿਜੇ, ਉਹ ਅਨਨੋਨ ਹੈ।
ਹੂੰ
ਸਿਮਰਨ ਸਿੰਘ ਬਲੇਸੀ ਦੀ ਹੀ ਸ਼ਿਕਾਇਤ ਤੇ ਕ੍ਰਾਸ DDR ਜਿਹੜੀ ਹੈ ਉਹ ਦਰਜ ਕੀਤੀ ਗਈ ਹੈ, ਲੇਕਿਨ ਉਹਦੇ ਵਿੱਚ ਨਾਮ ਨਹੀਂ ਹੈ ਕਿਸੇ, ਕੋਈ ਨਾਮਜ਼ਦ ਨਹੀਂ ਕੀਤਾ ਗਿਆ ਕਿਸੇ ਨੂੰ। ਔਰ ਇਹ ਵੀ ਮਸਲਾ ਕਿਉਂਕਿ ਸੁਣਵਾਈ ਹੁਣੇ ਖਤਮ ਹੋਈ ਹੈ ਕੁਝ ਮਿੰਟਾਂ ਪਹਿਲਾਂ, ਤਾਂ ਇੱਕ ਚੀਫ ਜਸਟਿਸ ਦੇ ਸਾਹਮਣੇ ਉਹਨਾਂ ਨੇ ਬਾਰ ਨੇ ਆਪਣਾ ਪੱਖ ਰੱਖਿਆ ਔਰ ਕਿਹਾ ਕਿ ਇਹ ਇਸ ਤੇ ਰੋਕ ਲਾਈ ਜਾਏ ਕਿਉਂਕਿ ਇਹ ਮਸਲਾ ਹੈ।
ਹੂੰ ਹੂੰ
ਔਰ ਇਹ ਵੀ ਨਾਲੇ ਕਿਹਾ ਕਿ ਇਸ ਮਸਲੇ ਨੂੰ ਅੱਗੇ ਵਧਾਉਣਾ ਵੀ ਨਹੀਂ ਚਾਹੀਦਾ। ਇਹ ਬਾਈਟ ਵਿੱਚ ਉਹਨਾਂ ਨੇ ਕਿਹਾ, ਕਿਉਂਕਿ ਉਹ ਵੀ ਵਕੀਲ ਹੈ, ਕਿਉਂਕਿ ਇਹ ਪੱਖ ਵੀ ਵਿਜੇ ਇੱਕ ਆ ਰਿਹਾ ਸੀਗਾ ਸਾਹਮਣੇ ਕਿ ਵਕੀਲ ਹੈ, ਵਕੀਲਾਂ ਨਾਲ ਵੀ ਔਰ ਦਿਮਾਗੀ ਤੌਰ ਤੇ ਜੇ ਕੋਈ ਪਰੇਸ਼ਾਨੀ ਹੈ ਤਾਂ ਉਸ ਵਕੀਲ ਨੂੰ ਮੈਡੀਕਲ ਸਹਾਇਤਾ ਦੇਣੀ ਚਾਹੀਦੀ ਹੈ, ਏਦਾਂ ਮਾਰਪੀਟ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਤਾਂ ਵੱਖ-ਵੱਖ ਕਿਉਂਕਿ ਐਸਪੈਕਟਸ ਨੇ ਇਸ ਕੇਸ ਦੇ ਵੀ। ਲੇਕਿਨ ਅੱਜ ਅਸੀਂ ਕੁਐਸਚਨ ਵੀ ਕੀਤਾ ਸੀ।
ਨਹੀਂ, ਮੈਂ ਇਹ ਪੁੱਛਣਾ ਚਾਹ ਰਿਹਾ ਸੀ ਉਮੇਸ਼, ਬਾਰ ਕੌਂਸਲ ਇਸ ਵੇਲੇ ਜਿਹੜੀ ਬਾਰ ਐਸੋਸੀਏਸ਼ਨ ਹੈ, ਉਹ ਇਸ ਵੇਲੇ ਇਹ ਕਹਿ ਰਹੀ ਹੈ ਕਿ ਉਹ ਪਰਚਾ ਦਰਜ ਕਰਾਉਣ ਤੋਂ ਪਿੱਛੇ ਹਟਦੇ ਆ?
ਨਹੀਂ ਵਿਜੇ, ਪਰਚਾ ਦਰਜ ਕਰਾਉਣ ਦੀ ਗੱਲ ਨਹੀਂ। ਦੇਖੋ, FIR ਤਾਂ ਜਿਹੜੀ ਹੈਗੀ ਹੈ, ਇੱਕ FIR ਦਰਜ ਹੈ ਜਿਹਦੇ ਵਿੱਚ ਦੋਨਾਂ ਦੇ ਨਾਮ ਨੇ।
ਹੂੰ
ਬਲੇਸੀ ਨੂੰ ਅਰੈਸਟ ਕਰ ਲਿਆ ਗਿਆ ਸੀ ਤੇ ਜਿਹੜੀ ਮਹਿਲਾ ਵਕੀਲ ਹੈ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ।
ਠੀਕ ਹੈ।
ਔਰ ਇਸ਼ੂ ਜਿਹੜਾ ਹੈਗਾ ਵਿਜੇ, ਸਮਝਣ ਦੀ ਇਹ ਲੋੜ ਹੈ, ਤੁਸੀਂ ਚੰਗਾ ਸਵਾਲ ਪੁੱਛਿਆ।
ਹੂੰ
ਅਸਲੀ ਇਸ਼ੂ ਜਿਹੜੀ ਮਹਿਲਾ ਵਕੀਲ ਹੈ ਰਵਨੀਤ ਕੌਰ ਦੇ ਨਾਲ ਹੈ ਜੇ ਦੇਖਿਆ ਜਾਏ, ਕਿਉਂਕਿ ਸਿਮਰਨ ਸਿੰਘ ਬਲੇਸੀ ਸਿਰਫ ਉਸ
ਹੂੰ ਹਾਂ, ਬਲੇਸੀ ਦੇ ਨਾਲ ਕੋਈ ਇਸ਼ੂ ਨਹੀਂ ਹੈ, ਉਹ ਮੌਕੇ ਤੇ ਬੋਲ ਬੁਲਾਰਾ ਹੋ ਗਿਆ।
ਮੌਕੇ ਤੇ ਬੋਲ ਬੁਲਾਰਾ ਹੋ ਗਿਆ ਔਰ ਉਹ ਉਸੇ ਦਿਨ ਆ ਕੇ ਕੋਰਟ ਵਿੱਚ ਉਹਨੇ ਜਿਹੜੀ ਉਹ ਉਸ ਗਰਮਾ ਗਰਮੀ ਹੋਈ, ਬਾਅਦ ਹਾਥਾਪਾਈ ਹੋਈ। ਅਸਲੀ ਇਸ਼ੂ ਮਹਿਲਾ ਜਿਹੜੀ ਐਡਵੋਕੇਟ ਹੈ ਰਵਨੀਤ ਕੌਰ ਦਾ ਚੱਲਦਾ ਪਿਆ, ਪਿਛਲੇ ਕਾਫੀ ਸਮੇਂ ਤੋਂ ਚੱਲਦਾ ਪਿਆ।
ਹੂੰ
ਔਰ ਇਹ ਵੀ ਕਿਹਾ ਉਹਨਾਂ ਨੇ ਕਿ ਬਾਰ ਨਾਲ ਕਿਉਂ ਇਸ਼ੂ ਹੈ?
ਹੂੰ
ਬਾਰ ਨਾਲ ਇਸ ਕਰਕੇ ਇਸ਼ੂ ਹੈ, ਜਿਹੜੇ ਪ੍ਰਧਾਨ ਉਹਨਾਂ ਨੇ ਦੱਸਿਆ ਕਿ ਰਵਨੀਤ ਕੌਰ ਤੇ ਐਲੀਗੇਸ਼ਨ ਨੇ ਕਿ ਉਹ ਆ ਕੇ ਅਭੱਦਰ ਭਾਸ਼ਾ ਬੋਲਦੀ ਹੈ ਔਰ ਬਾਰ ਦੇ ਪਦਾਧਿਕਾਰੀਆਂ ਨੂੰ ਕਹਿੰਦੇ ਕਿ ਤੁਸੀਂ ਪ੍ਰੈਸ਼ਰ ਪਾਓ ਜੱਜਾਂ ਦੇ ਉੱਤੇ ਕਿ ਮੇਰੇ ਕੇਸ ਦੀ ਸੁਣਵਾਈ ਕਰਨ, ਮੇਰੇ ਤੇ ਮੇਰੇ ਫੇਵਰ ਵਿੱਚ ਜਿਹੜੇ ਡਿਸੀਜਨ ਦੇਣ। ਇਹ ਐਲੀਗੇਸ਼ਨ ਰਵਨੀਤ ਕੌਰ ਤੇ, ਔਰ ਕਈ ਵਾਰ ਅਭੱਦਰ ਭਾਸ਼ਾ ਜਗ੍ਹਾ ਜਗ੍ਹਾ ਤੇ ਗੱਲਾਂ, ਇਹ ਸਾਰਾ ਆਪਸ ਇਹਨਾਂ ਟਸ਼ਨ ਜਿਹੜਾ ਚੱਲਦਾ ਪਿਆ।
ਔਰ ਰਵਨੀਤ ਕੌਰ ਨੂੰ ਡੀਬਾਰ ਕੀਤਾ ਹੋਇਆ ਹੈ।
ਰਵਨੀਤ ਕੌਰ ਨੂੰ ਡੀਬਾਰ ਕੀਤਾ ਹੋਇਆ, ਨਾਲੇ ਬਾਰ ਕਾਉਂਸਲ ਨੇ ਵੀ ਹੁਣ ਡੀਬਾਰ ਦੋਨਾਂ ਨੂੰ ਕਰਤਾ ਹੈ।
ਹੂੰ ਦੋਨਾਂ ਨੂੰ ਕਰਤਾ ਹੈ। ਠੀਕ ਹੈ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਮਸਲਾ ਬੜਾ ਗੁੰਝਲਦਾਰ ਹੈ, ਪਰ ਕਿਉਂਕਿ ਵਕੀਲਾਂ ਦਾ ਆਪਸ ਦੇ ਵਿੱਚ ਮਸਲਾ ਹੈ, ਇਸ ਕਰਕੇ ਹੁਣ ਹਾਈ ਕੋਰਟ ਦਖਲ ਦੇ ਰਿਹਾ। ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕੀਤਾ ਔਰ ਉਮੀਦ ਹੈ ਕਿ ਹਾਈ ਕੋਰਟ ਦੇ ਦਖਲ ਤੋਂ ਬਾਅਦ ਇਹ ਮਸਲਾ ਹੁਣ ਸੋਲਵ ਹੋਣ ਵਾਲੇ ਪਾਸੇ ਜਾ ਸਕਦਾ।